ਹੁਣੇ ਚੰਡੀਗੜ੍ਹ ਏਅਰਪੋਰਟ ਦੇ ਉੱਤੇ kangana Ranaut, ਜੋ ਕਿ ਹਿਮਾਚਲ ਦੇ ਮੰਡੀ ਤੋਂ ਐਮਪੀ ਬਣੇ ਨੇ, ਉਹਨਾਂ ਦੇ ਇੱਕ ਸੁਰੱਖਿਆ ਕਰਮਚਾਰੀ ਮਹਿਲਾ ਨੇ ਥੱਪੜ ਜੜ ਦਿੱਤਾ ਹੈ। ਦੱਸਿਆ ਜਾ ਰਿਹਾ ਕਿ ਕਿਸਾਨੀ ਸੰਘਰਸ਼ ਨੂੰ ਲੈ ਕੇ ਇਹ ਜਿਹੜਾ ਇਸ ਕੁੜੀ ਵੱਲੋਂ ਥੱਪੜ ਮਾਰਿਆ ਗਿਆ, ਉਸ ਵੱਲੋਂ ਦੱਸਿਆ ਗਿਆ ਕਿ ਜੋ kangana Ranaut ਵੱਲੋਂ ਬਿਆਨ ਦਿੱਤਾ ਗਿਆ ਸੀ, ਉਸ ਦੇ ਰੋਸ ਵਜੋਂ ਉਸ ਨੇ ਥੱਪੜ ਜੜਿਆ। ਤਾਂ ਇਸ ਨੂੰ ਲੈ ਕੇ ਸੇਰੇ ਪੰਜਾਬ ਕਿਸਾਨ ਜਥੇਬੰਦੀ ਦੇ ਆਗੂ ਸਾਡੇ ਨਾਲ ਹੋਣਗੇ ਕੁਲਵਿੰਦਰ ਸਿੰਘ ਪੰਜੋਲਾ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕੁਲਵਿੰਦਰ ਜੀ, ਜਿਸ ਤਰੀਕੇ ਨਾਲ ਤੁਹਾਡੇ ਸਾਹਮਣੇ ਘਟਨਾ ਆਈ ਹੈ, ਵੀਡੀਓ ਚੱਲ ਰਹੀ ਹੈ ਸੋਸ਼ਲ ਮੀਡੀਆ ਦੇ ਉੱਤੇ, ਚੈਨਲਾਂ ਦੇ ਉੱਤੇ, kangana Ranaut ਜੋ ਕਿ ਹੁਣ ਐਮਪੀ ਬਣੇ ਨੇ, ਉਹਨਾਂ ਦੇ ਇੱਕ ਕੁੜੀ ਨੇ ਜਿਹੜਾ ਥੱਪੜ ਮਾਰਿਆ ਹੈ ਚੰਡੀਗੜ੍ਹ ਏਅਰਪੋਰਟ ਤੇ, ਜੋ ਕਿ ਸੁਰੱਖਿਆ ਕਰਮਚਾਰੀ ਸੀ, ਕਿਵੇਂ ਦੇਖਦੇ ਹੋ ਇਸ ਪੂਰੀ ਘਟਨਾ ਨੂੰ?
ਪਹਿਲਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ।
ਦੇਖੋ ਜੀ, ਇਹ ਬੀਜੇਪੀ ਦੇ ਜਿੰਨੇ ਲੀਡਰ ਹੋਏ ਆ, ਚਾਹੇ ਬਿੱਟੂ ਹੋਵੇ, ਚਾਹੇ ਹੰਸਰਾਜ ਹੋਵੇ, ਚਾਹੇ kangana Ranaut ਹੋਵੇ, ਇਹਨਾਂ ਨੇ ਲੋਕਾਂ ਦੇ ਖਿਲਾਫ ਬੋਲ ਬੋਲ ਕੇ ਇੰਨੀ ਨਫ਼ਰਤ ਪੈਦਾ ਕਰਤੀ ਲੋਕਾਂ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ
ਦੇਖੋ, ਚੰਗੇ ਚੰਗੇ ਬੰਦੇ ਜਿਹੜੇ ਉਹਨਾਂ ਨੂੰ ਇਹ ਨੌਬਤ ਆ ਗਈ
ਹਾਂਜੀ ਹਾਂਜੀ। ਹੈਲੋ ਹੈਲੋ।
ਦੇ ਹੱਕਾਂ ਵਾਸਤੇ, ਪਰ ਜਿੰਨਾ kangana Ranaut ਨੇ ਸਾਡੀਆਂ ਮਾਵਾਂ ਨੂੰ ਟਕੇ ਟਕੇ ਦੀਆਂ ਦੱਸਿਆ, ਸਾਡੀਆਂ ਭੈਣਾਂ ਨੂੰ 5-500 ਰੁਪਏ ਦੀ ਵਿਕਾਊ ਦੱਸਿਆ, ਤੇ ਫਿਰ ਉਹ ਕਿਤੇ ਨਾ ਕਿਤੇ ਖੂਨ ਜ਼ਰੂਰ ਖੌਲਦਾ ਏ।
ਹਾਂਜੀ ਹਾਂਜੀ ਹਾਂਜੀ
ਠੀਕ ਹੈ, ਹਿੰਸਾ ਨਹੀਂ ਕਰਨੀ ਚਾਹੀਦੀ, ਮੈਂ ਤੁਹਾਡੀ ਗੱਲ ਸਹਿਮਤ ਹਾਂ, ਪਰ ਉਹ ਗੁੱਸਾ ਜਦੋਂ ਤੁਸੀਂ ਕਿਸੇ ਦੀ ਮਾਂ ਨੂੰ ਟਕੇ ਦੀ ਦੱਸੋਗੇ, 500 ਰੁਪਏ ਦੀ ਵਿਕਾਊ ਦੱਸੋਗੇ, ਤੇ ਬੰਦਾ ਕਰੇ ਤਾਂ ਕਰੇ ਕੀ?
ਹਾਂਜੀ ਬਿਲਕੁਲ। ਹਾਂਜੀ ਹਾਂਜੀ ਬਿਲਕੁਲ।
ਦੇਖੋ, ਇਹ ਅੱਜ ਬੀਜੇਪੀ ਨੇ ਉਹ ਗੁੰਡਾ ਰਾਜ ਇਹਨਾਂ ਦੇ ਲੀਡਰਾਂ ਨੇ ਕੀਤਾ, ਲੋਕਾਂ ਨੇ ਇਹਨਾਂ ਦਾ ਘਰੋਂ ਨਿਕਲਣਾ ਬੰਦ ਕੀਤਾ ਹੋਇਆ ਏ।
ਹਾਂਜੀ ਬਿਲਕੁਲ।
ਤੇ ਜੇ ਅੱਜ ਇਹਨਾਂ ਨੂੰ ਲੋਕਾਂ ਨੇ ਫਤਵਾ ਦਿੱਤਾ ਏ, ਤਾਂ ਇਹਨਾਂ ਨੂੰ ਉਹਨਾਂ ਦਾ ਸਨਮਾਨ ਕਰਨਾ ਚਾਹੀਦਾ, ਨੀਵੇਂ ਹੋ ਕੇ ਚੱਲਣਾ ਚਾਹੀਦਾ। ਪਰ ਇਹ kangana Ranaut ਦੀ ਜਿੰਨੀ ਬੋਲੀ, ਜਿੰਨਾ ਇਹਨੇ ਖਿਲਾਫ ਬੋਲਿਆ, ਕਿਸਾਨਾਂ ਦੇ ਹੋਵੇ ਚਾਹੇ ਮਜ਼ਦੂਰਾਂ ਦੇ ਹੋਵੇ, ਤੇ ਲੋਕ ਕਰਨ ਕੀ?
ਹੂੰ ਹਾਂਜੀ ਹਾਂਜੀ
ਠੀਕ ਹੈ, ਹਿੰਸਾ ਨਹੀਂ ਕਰਨੀ ਚਾਹੀਦੀ, ਪਰ ਜਦੋਂ ਜਦੋਂ ਤੁਸੀਂ ਕਿਸੇ ਨੂੰ ਮਜਬੂਰ ਕਰ ਦੋਗੇ ਤਾਂ ਉਹ ਕਰੇ ਤਾਂ ਕਰੇ ਕੀ?
ਹਾਂ ਹਾਂਜੀ ਹਾਂਜੀ। ਪਰ ਇੱਕ ਕੁਲਵਿੰਦਰ ਜੀ, ਇਹ ਬਹੁਤ ਸੋਚਣ ਦੀ ਗੱਲ ਹੈ ਕਿ ਦੇਖੋ, ਇੱਕ ਨੌਕਰੀ ਦੇ ਉੱਤੇ ਤੈਨਾਤ ਤੋਂ ਮਹਿਲਾ ਕਰਮਚਾਰੀ ਤੇ ਨਾਲ ਦੀ ਨਾਲ ਉਹਨੇ ਨਾਲ ਦੀ ਨਾਲ ਬਿਆਨ ਵੀ ਦੇਖੋ ਤੁਸੀਂ ਉਸ ਵੀਡੀਓ ਦੇ ਵਿੱਚ ਆ ਰਿਹਾ ਕਿ ਮੇਰੀ ਮਾਂ ਉਸ ਸਮੇਂ ਕਿਸਾਨੀ ਸੰਘਰਸ਼ ਧਰਨੇ ਤੇ ਬੈਠੀ ਜਦੋਂ kangana Ranaut ਨੇ ਬਿਆਨ ਦਿੱਤਾ ਹੈ। ਤਾਂ ਇਸ ਨੂੰ ਦੇਖੋ ਕਿ ਕਿੰਨੇ ਆਪਣੇ ਖਤਰੇ 'ਚ ਵੀ ਪਾਇਆ ਨੌਕਰੀ, ਤੇ ਦੂਜੇ ਪਾਸੇ ਉਸ ਵੱਲੋਂ ਜਿਹੜਾ ਬਿਆਨ, ਤਾਂ ਉਸ ਨੂੰ ਕਿਵੇਂ ਦੇਖਦੇ ਹੋ?
ਹੈਲੋ, ਦੇਖੋ, ਇਹ ਜਿਹੜਾ ਮੇਰਾ ਵਿਚਾਰ ਹੈ, ਇਹਨੂੰ ਕੱਲ੍ਹ ਨੂੰ ਕੋਈ ਰੰਗਤ ਦੇਵੇ ਜਾਂ ਫਲਾਣਾ ਦੇਵੇ।
ਹੂੰ
ਜਦੋਂ ਬੰਦਾ ਨੌਕਰੀ ਕਰਦਾ ਏ, ਉਸ ਕੁੜੀ ਨੇ ਬਿਆਨ ਦਿੱਤਾ ਕਿ ਮੇਰੀ ਮਾਂ ਦੇ ਖਿਲਾਫ ਇਹ ਬੋਲਦੀ ਰਹੀ, ਮੇਰੀ ਮਾਂ ਦਿੱਲੀ ਧਰਨੇ 'ਚ ਰਹੀ।
ਹਾਂਜੀ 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 ਹਾਂਜੀ
ਠੀਕ ਹੈ, ਇਸ ਤਰ੍ਹਾਂ ਹੀ ਜਦੋਂ ਇੰਦਰਾ ਗਾਂਧੀ ਨੇ ਸਾਡਾ ਹਰਿਮੰਦਰ ਸਾਹਿਬ 'ਤੇ ਅਟੈਕ ਕੀਤਾ ਸੀ, ਸਾਡੇ ਗੁਰਧਾਮ ਢਾਹ ਤੇ ਸੀ, ਸਾਡੇ ਛੋਟੇ ਛੋਟੇ ਬੱਚੇ ਉੱਥੇ ਸ਼ਹੀਦ ਕਰਤੇ ਸੀ, ਤਾਂ ਸਾਡੇ ਉਹਨਾਂ ਦੋ ਸੂਰਮਿਆਂ ਨੇ ਵੀ ਇਹੀ ਕੰਮ ਕੀਤਾ।
ਹੂੰ ਹਾਂਜੀ।
ਤੇ ਸਾਨੂੰ ਫਿਰ ਇਹ ਅੱਤਵਾਦੀ ਕਹਿੰਦੇ, ਵੱਖਵਾਦੀ ਕਹਿੰਦੇ। ਪਰ ਜੇ ਇਹ ਲੀਡਰ ਪਹਿਲਾਂ ਹੀ ਸੋਚ ਕੇ ਬਿਆਨ ਦੇਣ ਪਹਿਲਾਂ ਹੀ ਸੋਚ ਕੇ ਚੱਲਣ, ਸਾਡੇ ਲੋਕਾਂ ਨੂੰ ਇਹ ਨੌਬਤ ਨਾ ਆਉਣ ਦੇਣ।
ਤੇ ਹਾਂਜੀ ਪਰ ਮੈਂ ਕਹਿ ਰਿਹਾ ਕਿ kangana Ranaut ਦਾ ਹੁਣੇ ਹੁਣੇ ਬਿਆਨ ਆਇਆ ਇਸੇ ਘਟਨਾ ਤੇ, ਉਹਨਾਂ ਵੱਲੋਂ ਕਿਹਾ ਗਿਆ ਕਿ ਪੰਜਾਬ ਦੇ ਵਿੱਚ ਉਗਰਵਾਦ ਫੈਲ ਗਿਆ ਹੈ, ਅੱਤਵਾਦ ਫੈਲ ਗਿਆ, ਜਿਸ ਦੇ ਕਾਰਨ ਮੈਨੂੰ ਇਸ ਚੀਜ਼ ਦਾ ਨਿਸ਼ਾਨਾ ਬਣਾਇਆ ਗਿਆ।
ਹਾਂਜੀ, ਹਾਂਜੀ।
ਤਾਂ ਇਸ ਤਰ੍ਹਾਂ ਦਾ ਬਿਆਨ ਉਹਨਾਂ ਵੱਲੋਂ ਦਿੱਤਾ ਗਿਆ ਹੁਣ ਇਸ ਘਟਨਾ ਦੇ ਉੱਤੇ, ਇਸ ਬਾਰੇ ਕੀ ਕਹਿਣਾ ਤੁਹਾਡਾ?
ਨਹੀਂ, kangana Ranaut ਨੂੰ ਇਹ ਪੁੱਛਿਓ, ਜਦੋਂ ਤੁਸੀਂ ਪੰਜਾਬ ਦੀਆਂ ਮਾਵਾਂ ਨੂੰ ਟਕੇ ਟਕੇ ਦੇ ਵਿਕਾਊ ਦੱਸਦੇ ਸੀ, ਜਦੋਂ ਪੰਜਾਬ ਦੇ ਬੱਚੇ ਕੁੜੀਆਂ ਨੂੰ ਤੁਸੀਂ ਕਹਿੰਦੇ ਤੇ 500-500 ਰੁਪਏ ਲੈ ਕੇ ਧਰਨੇ 'ਚ ਆ ਜਾਂਦੇ ਆ, ਉਹ ਇਹਦਾ ਬਿਆਨ ਠੀਕ ਸੀ?
ਹਾਂਜੀ ਹਾਂਜੀ ਹਾਂਜੀ
ਭੜਕਾਊ ਬਿਆਨ ਕੌਣ ਦੇ ਰਹੇ ਸੀ, ਕੰਗਣਾ ਜਾਂ ਉਹ ਕੁੜੀ?
ਹਾਂਜੀ ਹਾਂਜੀ।
ਇਹ kangana Ranaut ਨੂੰ ਤੁਸੀਂ ਇਹ ਸਵਾਲ ਕਰਿਓ, ਮੈਂ ਕਰ ਸਕਦਾ, ਉਹਨੂੰ ਸਵਾਲ ਕਰ ਸਕਦਾ ਵੀ ਜਦੋਂ ਤੂੰ ਇਹ ਬਿਆਨ ਦਿੰਦੀ ਸੀ ਕਿ ਸਾਡੀਆਂ ਇਹ ਜਿਹੜੀਆਂ ਉੱਥੇ ਬੁੜੀਆਂ ਬੈਠੀਆਂ ਉਹ 500-500 ਦੇ ਵਿਕਾਊ ਹੈ, ਟਕੇ ਟਕੇ ਦੀਆਂ ਜਨਾਨੀਆਂ, ਉਹ ਬਿਆਨ ਭੜਕਾਊ ਸੀ।
ਹਾਂਜੀ ਹੂੰ
ਠੀਕ ਹੈ, ਉਹ ਕੁੜੀ ਨੇ ਜੇ ਸਵਾਲ ਕਰ ਲਿਆ, ਠੀਕ ਹੈ, ਉਹ ਕੋਈ ਅੱਤਵਾਦੀ ਕੁੜੀ ਨਹੀਂ ਹੈਗੀ, ਉਸ ਨੇ ਕਠਿਨਾਈਆਂ ਝੱਲੀਆਂ, ਨੌਕਰੀ ਕਰੀ ਹੈ ਇਹ ਭਾਰਤ ਦੀ, ਪਰ ਜੇ ਉਸ ਬੱਚੀ ਨੇ ਇੱਕ ਸਵਾਲ ਕਰ ਲਿਆ kangana Ranaut ਨੂੰ, ਕਿਆ ਜ਼ੁਲਮ ਆ ਗਿਆ, ਉਹਦਾ ਜਵਾਬ ਦਿੰਦੀ ਖੜ੍ਹ ਕੇ ਉੱਥੇ।
ਹਾਂਜੀ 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 ਹੂੰ ਹੂੰ। ਪਰ ਹੁਣ ਕੁਲਵਿੰਦਰ ਜੀ, ਹੁਣ ਇਹ ਜਿਹੜਾ ਪਤਾ ਲੱਗਿਆ ਸਾਨੂੰ ਕਿ ਕੁਝ ਲੋਕਾਂ ਤੋਂ ਕਿ ਉਹ ਕੁੜੀ ਨੂੰ ਗ੍ਰਿਫਤਾਰ ਵੀ ਕਰ ਲਿਆ ਜਿਹੜੀ ਮਹਿਲਾ ਕਰਮਚਾਰੀ ਸੀ, ਤੇ ਨਾਲ ਦੀ ਨਾਲ ਉਹਦੇ ਉੱਤੇ ਕਾਰਵਾਈ ਵੀ ਕਿਤੇ ਨਾ ਕਿਤੇ ਹੋ ਸਕਦੀ ਹੈ, ਕਿਉਂਕਿ ਐਮਪੀ ਦੇ ਥੱਪੜ ਮਾਰਨਾ ਕਿਤੇ ਨਾ ਕਿਤੇ ਕਾਨੂੰਨੀ ਤਰੀਕੇ ਦੇ ਨਾਲ ਕਾਰਵਾਈ ਹੋ ਸਕਦੀ ਹੈ। ਤੁਹਾਡੇ ਕਿਸਾਨ ਜਥੇਬੰਦੀਆਂ ਵੱਲੋਂ ਕੀ ਅੱਗੇ ਉਸ ਕੁੜੀ ਦੀ ਹਮਾਇਤ ਕੀਤੀ ਜਾ ਰਹੀ ਹੈ ਜਾਂ ਕਿਤੇ ਨਾ ਕਿਤੇ ਕਾਨੂੰਨੀ ਤਰੀਕੇ ਨਾਲ ਉਹਤੇ ਕਾਰਵਾਈ ਠੀਕ ਹੋਏਗੀ, ਤੁਸੀਂ ਉਸ ਨਾਲ ਕਿਵੇਂ ਸਹਿਮਤ ਹੋ?
ਨਹੀਂ, ਦੇਖੋ, ਸਾਡੀਆਂ ਜਥੇਬੰਦੀਆਂ ਉਸ ਸਾਡੀ ਭੈਣ ਨਾਲ, ਸਾਡੀ ਬੱਚੀ ਨਾਲ ਹਿੱਕ ਠੋਕ ਕੇ ਖੜ੍ਹੇ ਹਾਂ ਅਸੀਂ।
ਹਾਂਜੀ
ਜਿੱਥੇ ਤੱਕ ਹੋਊਗਾ, ਜੋ ਵੀ ਇਹਨਾਂ ਨੇ ਕਾਨੂੰਨੀ ਕਾਰਵਾਈ ਕਰਨੀ ਕਰ ਲੈਣ। ਅਸੀਂ ਉਸ ਬੱਚੀ ਦੇ ਜੇ ਸਾਨੂੰ ਜ਼ਮਾਨਤ ਕਰਾਉਣੀ ਪਵੇ, ਕੋਈ ਸੰਘਰਸ਼ ਕਰਨਾ ਪਵੇ, ਅਸੀਂ ਕਰਾਂਗੇ।
ਹੂੰ
ਤੇ ਇਹਨਾਂ ਲੀਡਰਾਂ ਨੂੰ ਸਵਾਲ ਵੀ ਪੁੱਛਾਂਗੇ ਵੀ ਜਦੋਂ ਤੁਹਾਡੇ ਆ ਬਿੱਟੂ ਵਰਗੇ ਬਿਆਨ ਦਿੰਦੇ ਆ, ਉਹਨਾਂ 'ਤੇ ਕਿਉਂ ਨਹੀਂ ਕਾਰਵਾਈ ਕਰਦੇ ਤੁਸੀਂ?
ਹਾਂਜੀ
ਕਿਉਂ ਲੋਕਾਂ ਨੂੰ ਕਾਨੂੰਨ ਹੱਥ 'ਚ ਲੈਣਾ ਪੈਂਦਾ ਏ? ਜਦੋਂ ਹੰਸਰਾਜ ਵਰਗੇ ਕਹਿਣ ਤੇ ਅਸੀਂ 4 ਤਰੀਕ ਤੋਂ ਬਾਅਦ ਟੱਕਰਾਂਗੇ, ਫਿਰ ਉਸ 'ਤੇ ਕਾਰਵਾਈ ਕਿਉਂ ਨਹੀਂ ਕਰੀ?
ਹਾਂਜੀ ਹਾਂਜੀ ਹੂੰ
ਅੱਜ ਠੀਕ ਹੈ, ਬੀਜੇਪੀ RSS ਦਾ ਗੁੰਡਾ ਰਾਜ ਹੈ ਭਾਰਤ ਦੇ, ਇਹ ਕਰ ਲੈਣ ਜਿਹੜੀ ਕਾਰਵਾਈ ਕਰਨੀ ਹੈ, ਪਰ ਅਸੀਂ ਉਸ ਬੱਚੀ ਦੇ ਨਾਲ, ਉਸ ਭੈਣ ਦੇ ਨਾਲ ਡਟ ਕੇ ਖੜੀਆਂ ਜਥੇਬੰਦੀਆਂ।
ਹਾਂਜੀ
ਕੱਲ੍ਹ ਨੂੰ ਅਸੀਂ ਇੱਥੇ ਇਕੱਠ ਵੀ ਕਰਾਂਗੇ ਜੇ ਸਾਨੂੰ ਕਰਨਾ ਪੈ ਗਿਆ, ਜੋ ਵੀ ਸਾਨੂੰ ਕਾਰਵਾਈ ਕਰਨੀ ਪਈ, ਅਸੀਂ ਉਹ ਬੱਚੀ ਦੇ ਨਾਲ, ਕੁੜੀ ਦੇ ਨਾਲ ਡਟ ਕੇ ਖੜੀਆਂ ਜਥੇਬੰਦੀਆਂ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਕੁਲਵਿੰਦਰ ਸਿੰਘ ਜਿਹੜੇ ਸੇਰੇ ਪੰਜਾਬ ਜਥੇਬੰਦੀ ਦੇ ਆਗੂ ਸੀ, ਇਹਨਾਂ ਵੱਲੋਂ ਆਪਣੇ ਵਿਚਾਰ ਰੱਖੇ ਗਏ ਤੇ ਨਾਲ ਦੀ ਨਾਲ ਕਿਸਾਨ ਜਥੇਬੰਦੀਆਂ ਨੂੰ ਅਪੀਲ ਵੀ ਕੀਤੀ ਹੈ ਤੇ ਨਾਲ ਇਹਨਾਂ ਦੀ ਜਥੇਬੰਦੀ ਵੱਲੋਂ ਸਿੱਧਾ ਦਾਅਵਾ ਕਰ ਦਿੱਤਾ ਕਿ ਅਸੀਂ ਉਸ ਕੁੜੀ ਦੇ ਨਾਲ ਜੋ ਮਹਿਲਾ ਕਰਮਚਾਰੀ ਨੇ ਥੱਪੜ kangana Ranaut ਦੇ ਮਾਰਿਆ ਹੈ, ਕਿ ਉਹ ਬਿਲਕੁਲ ਉਸ ਦਾ ਗੁੱਸਾ ਜਾਇਜ਼ ਹੈ, ਕਿਉਂਕਿ ਜਦੋਂ 100-100 ਰੁਪਏ ਦੀ ਵਿਕਾਊ ਕਿਸਾਨਾਂ ਦੀ ਬੀਬੀਆਂ ਨੂੰ ਦੱਸਿਆ ਗਿਆ ਸੀ, ਉਸ ਸਮੇਂ ਕਾਨੂੰਨੀ ਤਰੀਕੇ ਦੇ ਨਾਲ kangana Ranaut ਦੇ ਉੱਤੇ ਕਾਰਵਾਈ ਕਿਉਂ ਨਹੀਂ ਕੀਤੀ ਗਈ। ਤਾਂ ਦੇਖਦੇ ਹਾਂ ਕਿ ਜਿਸ ਤਰੀਕੇ ਨਾਲ ਹੁਣ ਇਹ ਲਗਾਤਾਰ ਮਾਮਲਾ ਭਖਦਾ ਜਾ ਰਿਹਾ, ਇਸ ਦੇ ਪਿੱਛੇ ਕੀ ਹੁੰਦਾ, ਕੀ ਨਿਕਲਦਾ ਸਾਹਮਣੇ, ਤਾਂ ਆਉਣ ਵਾਲਾ ਸਮਾਂ ਦੱਸੇਗਾ। ਠੀਕ ਹੈ ਕੁਲਵਿੰਦਰ ਜੀ, ਹੁਣ ਮੈਨੂੰ ਫੋਟੋ ਭੇਜ ਦਿਓ ਆਪਣੀ।
ਓਕੇ ਜੀ।
ਹਾਂ ਹੁਣ।